ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੀਡੀਓ ਲਗਭਗ ਇੱਕ ਮਹੀਨਾ ਪਹਿਲਾਂ ਬਣਾਈ ਸੀਗੀ, ਚਲੋ ਪੋਸਟ ਨਹੀਂ ਕਰ ਸਕਿਆ। ਤਾਂ ਦੋਸਤੋ, ਆਹ ਜਿਹੜੀ ਰੁੱਤ ਹੈ, ਇਸ ਰੁੱਤ ਦੇ ਵਿੱਚ ਪਸ਼ੂਆਂ ਦੇ ਉੱਤੇ ਚਿੱਚੜ ਬਹੁਤ ਸਾਰੇ ਲੱਗਣ ਲੱਗ ਜਾਂਦੇ ਹੈ ਤੇ ਚਿਚੜਾਂ ਦੇ ਪਿੱਛੇ ਨਾ ਨਿੱਕਾ ਨਿੱਕਾ ਕਾਰਨ ਹੁੰਦਾ ਹੈ। ਤਾਂ ਸਭ ਤੋਂ ਵੱਡਾ ਕਾਰਨ ਸਾਡੀ ਕੀ ਹੈ ਕਿ ਆਹ ਜਿਹੜੀਆਂ ਖੁਰਲੀਆਂ ਨਾ, ਇਹ ਹੁੰਦੀਆਂ। ਜਿਵੇਂ ਹੁਣ ਆਪਣੀ ਆਹ ਖੁਰਲੀ ਹੈ, ਪੁਰਾਣੀ ਹੋ ਗਈ, ਆਹ ਵੀ ਖੁਰਲੀ ਪੁਰਾਣੀ ਹੋ ਗਈ ਸੀਗੀ ਤੇ ਇਹਦੇ ਵਿੱਚ ਜਿਹੜੀਆਂ ਝੀਥਾਂ ਸੀਗੀਆਂ ਹਨਾ, ਜਿਹੜੀਆਂ ਇਹਦੇ 'ਚ ਦਰਜਾਂ ਸੀਗੀਆਂ, ਦਰਜਾਂ ਜਿਹੜੀਆਂ ਆਹ ਵਾਲੀਆਂ ਦਰਜਾਂ, ਇਹਨਾਂ ਦੇ ਵਿੱਚ ਨਾ ਚਿੱਚੜ ਤੇ ਜੂਆਂ ਲੁੱਕ ਕੇ ਬੈਠੀਆਂ ਰਹਿੰਦੀਆਂ। ਤੁਸੀਂ ਪਸ਼ੂ ਦੇ ਉੱਤੇ ਸਪਰੇਅ ਕਰਦੇ ਹੋ, ਲੇਕਿਨ ਉਹ ਮਰ ਜਾਂਦੇ ਆ, ਇੱਥੋਂ ਨਿਕਲ ਕੇ ਦੁਬਾਰਾ ਫਿਰ ਆ ਜਾਂਦੇ ਆ। ਇਕੱਲਾ ਇਹੀ ਨਹੀਂ, ਫਰਸ਼ ਦੇ ਵਿੱਚ ਨੇੜੇ ਜਿਹੜੀ ਹੋਰ ਗੰਦਗੀ ਆ ਉਹਦੇ ਵਿੱਚ। ਆਪਣੇ ਤਾਂ ਇੱਥੇ ਕੀ ਹੈ ਕਿ ਤਿੰਨ ਕਿੱਕਰਾਂ ਨੇ, ਤੁਸੀਂ ਇੱਥੇ ਅੱਗੇ ਦੇਖੋਗੇ ਤਿੰਨ, ਇੱਕ ਕਿੱਕਰ ਜਿਹੜੀ ਹੈਗੀ ਆ ਉਹ ਪੜਦਾਦੀ ਜੀ ਨੇ ਲਾਈ ਹੈ, ਇੱਕ ਦਾਦੀ ਜੀ ਨੇ ਲਾਈ ਸੀ, ਇੱਕ ਮੰਮੀ ਦੀ ਯਾਦ ਦੇ ਵਿੱਚ ਹੈ, ਠੀਕ ਹੈ। ਤਿੰਨਾਂ ਦੀ ਯਾਦ 'ਚ ਤਿੰਨ ਕਿੱਕਰਾਂ ਨੇ। ਤਾਂ ਕਿੱਕਰਾਂ ਹੁਣ ਅੱਜ ਮੈਂ ਵੀਡੀਓ ਰਿਕਾਰਡ ਕਰ ਰਿਹਾ, ਇਸ ਸਮੇਂ ਪੂਰੀਆਂ ਹਰੀਆਂ ਹੋ ਗਈਆਂ ਜਦੋਂ ਮੈਂ ਵਾਇਸ ਓਵਰ ਕਰ ਰਿਹਾ। ਤਾਂ ਇਹਨਾਂ ਦੇ ਥੱਲੇ ਛਾਂ ਰਹਿੰਦੀ ਹੈ ਤੇ ਇਹਦੇ ਥੱਲੇ ਫਿਰ ਦਰਜਾਂ ਦੇ ਵਿੱਚ ਚਿੱਚੜ ਬਹੁਤ ਜ਼ਿਆਦਾ ਬਣੇ ਰਹਿੰਦੇ ਆ। ਤਾਂ ਇਹਨੂੰ ਖਤਮ ਕਰਨ ਦੇ ਲਈ ਜ਼ਰੂਰੀ ਹੈ ਕਿ ਆਪਣੀਆਂ ਜਿਹੜੀਆਂ ਖੁਰਲੀਆਂ ਹੈਗੀਆਂ ਉਹਦਾ ਆਪਾਂ ਟੀਪ ਪਲਸਤਰ ਕਰ ਦਈਏ। ਜੇ ਤਾਂ ਪਲਸਤਰ ਹੋ ਜਾਏ ਤਾਂ ਬਹੁਤ ਵਧੀਆ, ਜੇ ਪਲਸਤਰ ਨਹੀਂ ਤਾਂ ਘੱਟੋ ਘੱਟ ਟੀਪ ਪਲਸਤਰ ਤਾਂ ਹੋਵੇ ਨਾ। ਜਿਹੜੀਆਂ ਦਰਜਾਂ ਉਹ ਮਰਨੀਆਂ ਚਾਹੀਦੀਆਂ ਤੇ ਜਿਹੜੀਆਂ ਸਾਈਡਾਂ ਹੈਗੀਆਂ ਉਹ ਬਿਲਕੁਲ ਸਾਫ਼, ਤੇ ਜਿਹੜੀ ਜੇ ਫਰਸ਼ ਹੈਗੀ ਤੇ ਫਰਸ਼ ਨੂੰ ਵੀ ਠੀਕ ਕਰਕੇ ਰੱਖਣਾ ਪਏਗਾ ਤਾਂ ਕਿ ਚਿੱਚੜ ਅਤੇ ਜੂਆਂ ਉਹਦੇ ਵਿੱਚ ਲੁਕੀਆਂ ਨਾ ਰਹਿਣ। ਤਾਂ ਇਹ ਮੈਂ ਸਾਰੀ ਨਿੱਕੀ ਨਿੱਕੀ ਵੀਡੀਓ ਕਰਕੇ ਇਹ ਕਈ ਪਾਰਟ ਬਣਾਏ ਸੀ। ਉਸ ਦਿਨ ਸੋਚਿਆ ਸੀ ਇੱਕ ਬਲੌਗ ਦੀ ਤਰ੍ਹਾਂ ਪਾਵਾਂਗੇ, ਲੇਕਿਨ ਟਾਈਮ ਨਹੀਂ ਲੱਗਿਆ, ਉਸ ਤੋਂ ਬਾਅਦ ਬਹੁਤ ਦਿਨ ਲੰਘ ਗਏ। ਹੁਣ ਇੱਕ ਚੀਜ਼ ਹੋਰ ਹੈ ਕਿ ਇਹ ਜਿਹੜੀ ਆਪਣਾ ਖੁਰਲੀ ਹੁੰਦੀ ਹੈ, ਖੁਰਲੀ ਦੇ ਵਿੱਚ ਨਾ ਇਹ ਆਪਾਂ ਹੱਥ ਮਾਰੀਏ ਤਾਂ ਜਿਹੜੀਆਂ ਨੁੱਕਰਾਂ ਹੁੰਦੀਆਂ, ਗੁੱਠਾਂ ਹੁੰਦੀਆਂ, ਗੁੱਠਾਂ ਦੇ ਵਿੱਚ ਜਿਹੜਾ ਹੈਗਾ ਜੰਮ ਜਾਂਦਾ ਆਪਣਾ ਤੂੜੀ, ਤੇ ਕਈ ਵਾਰੀ ਉੱਥੇ ਦੇਖਿਆ ਕਿ ਉੱਲੀ ਵੀ ਲੱਗ ਜਾਂਦੀ ਹੈ। ਤਾਂ ਫਿਰ ਇਹਦੇ ਵਿੱਚ ਤੁਸੀਂ ਕੀ ਕਰਨਾ ਕਿ ਆਹ ਜਿਹੜੀਆਂ ਨੁੱਕਰਾਂ ਹੈਗੀਆਂ, ਇਹਨਾਂ ਨੁੱਕਰਾਂ ਨੂੰ ਥੱਲਿਓਂ ਗੋਲ ਕਰੋ। ਇਹ ਜੀ ਗੁੱਠਾਂ ਹੈਗੀਆਂ ਨੂੰ ਗੋਲ ਕਰੋ ਤਾਂ ਕਿ ਇਹਦੇ ਵਿੱਚ ਜਿਹੜਾ ਹੈਗਾ ਤੂੜੀ ਨਾ ਨੱਪੇ, ਨਾ ਜੰਮੇ ਤੇ ਉੱਲੀ ਨਾ ਲੱਗੇ। ਕਿਉਂਕਿ ਜਦੋਂ ਉੱਲੀ ਲੱਗ ਜਾਂਦੀ ਹੈ ਤਾਂ ਉਹਦੇ ਨਾਲ ਫਿਰ ਕੀ ਹੈ ਕਿ ਅੱਗੇ ਤੁਹਾਡੇ ਜਿਹੜੇ ਮੈਸਟਾਈਟਸ ਜਾਂ ਜਿਹੜਾ ਥਨੈਲਾ ਰੋਗ ਜਾਂ ਥਣਾਂ ਦਾ ਖਰਾਬ ਹੋਣਾ, ਇਸ ਤਰੀਕੇ ਦੀਆਂ ਬਿਮਾਰੀਆਂ ਲੱਗ ਜਾਂਦੀਆਂ। ਤਾਂ ਇਹ ਫਾਈਨਲ ਹੋ ਗਈ। ਮੈਂ ਨਿੱਕੇ ਨਿੱਕੇ ਕਲਿੱਪ ਬਣਾਏ ਸੀ ਉਸ ਦਿਨ। ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਇੱਕ ਚੀਜ਼ ਹੋਰ ਕਹੀ ਹੈ ਉਹ ਕਹਿੰਦੇ ਕਿ ਜੇਕਰ ਤੁਹਾਡੇ ਪਸ਼ੂ ਰੱਖੇ ਆ ਤੇ ਪਸ਼ੂਆਂ ਦੇ ਵਿੱਚ ਚਿਚੜਾਂ ਦੀ ਸਮੱਸਿਆ ਹੈਗੀ ਹੈ, ਤਾਂ ਆਹ ਸਾਫ਼ ਸਫਾਈ ਤਾਂ ਕਰਨੀ ਹੀ ਕਰਨੀ ਹੈ। ਤਾਂ ਅਸੀਂ ਨਾਲ ਜਿਹੜਾ ਹੈਗਾ ਕੁੱਕੜ ਵੀ ਘਰ 'ਚ ਰੱਖੀਏ, ਜਿਹਦੇ ਨਾਲ ਜਿਹੜੇ ਚਿੱਚੜ ਡਿੱਗਦੇ ਆ, ਉਹਨਾਂ ਚਿਚੜਾਂ ਨੂੰ ਖਾ ਕੇ ਉਹ ਆਪਣਾ ਉਹਦਾ ਖਾਤਮਾ ਕਰ ਸਕਣ। ਇਹ ਫਾਈਨਲ ਹੋ ਗਿਆ ਜੀ। ਇਸ ਸਮੇਂ ਦੇਖੋ, ਬਹੁਤ ਸੋਹਣੀ ਇਹ ਖੁਰਲੀ ਬਣ ਗਈ ਹੈ। ਤਾਂ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਕਿ ਇਹ ਟੀਪ ਪਲਾਸਟਰ ਤਾਂ ਜ਼ਰੂਰ ਕਰ ਦੇਵੋ। ਹੁਣ ਆਹ ਪਿਛਲੀ ਕੰਧ ਹੈ ਦੇਖੋ, ਪਿਛਲੀ ਤੂੜੀ ਵਾਲਾ ਕਮਰਾ, ਉਹ ਵੀ ਹੁਣ ਸਾਰੀ ਪਲਾਸਟਰ ਕਰਾ ਦੇਣੀ ਹੈ। ਉਹਦੇ ਵਿੱਚ ਵੀ ਚਿੱਚੜ ਬਹੁਤ ਲੁਕਦੇ ਹੈ। ਤਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਨਿੱਕਾ ਜਿਹਾ ਕੰਮ ਜ਼ਰੂਰ ਕਰ ਲਿਓ ਜੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।